ਮਨਪ੍ਰੀਤ।
ਹਾਂਜੀ ਮੰਮੀ।
ਹਾਂ ਪੁੱਤ, ਤੂੰ ਮੈਨੂੰ ਦੱਸ ਕੇ ਨਹੀਂ ਆਈ ਕੋਠੇ ਤੇ? ਮੈਨੂੰ ਗੁਰਜੋਤ ਕਹਿਣ ਡਿਆ ਸੀ, ਮਨਪ੍ਰੀਤ ਕੋਠੇ ਚਲ ਗਈ ਦੀਦੀ। ਤੂੰ ਮੈਨੂੰ ਪਤਾ ਨਹੀਂ ਲੱਗਣ ਦਿੰਦੀ, ਕਿਹੜੇ ਵੇਲੇ ਆਣ ਕੇ ਚੜ ਕੇ ਕੋਠੇ ਤੇ ਆ ਜਾਂਦੀ ਆਂ।
ਮੰਮੀ, ਬਸ ਮੇਰਾ ਪਤਾ ਨਹੀਂ ਹੇਠਾਂ ਮਨ ਜਿਹਾ ਹੋਰ ਤਰ੍ਹਾਂ ਹੋਇਆ ਤੇ ਮੈਂ ਆ ਗਈ ਉੱਪਰ। ਮੈਂ ਕਿਹਾ ਚੱਲ ਤਾਰੇ ਤੂਰੇ ਵੇਹਨੀ ਆ।
ਲੈ ਦੱਸ।
ਕਿੰਨੇ ਸੋਹਣੇ ਮੰਮੀ, ਅੱਜ ਮੈਂ ਬੜੇ ਚਿਰ ਬਾਅਦ ਇੰਨੇ ਤਾਰੇ ਵੇਖੇ ਈ।
ਤੇ ਤਾਰੇ ਤੇ ਹੇਠਾਂ ਵੀ ਦਿਖਦੇ ਆ, ਥੱਲੇ ਤੇ ਉੱਤਰ ਕੇ ਤਾਂ ਮੂੰਹ ਕਰੇ ਤਾਰੇ ਤਾਂ ਵੀ ਦਿਖਦੇ ਆ ਕਿ ਇੱਥੇ ਜ਼ਿਆਦਾ ਦਿਖਦੇ ਆ?
ਨਹੀਂ ਨਹੀਂ, ਮੈਂ ਤੇ ਵੇਖਣ ਆਈ ਸੀ ਕਿ ਕੁਛ ਸਮਾਨ ਜਿਹਾ ਉੱਪਰ ਤੇ ਮੈਂ ਅੱਗੇ ਇੱਧਰ ਨੂੰ ਨਿਕਲ ਆਈ ਕੋਠੇ ਵੱਲ ਨੂੰ।
ਪੁੱਤ, ਮੈਨੂੰ ਸਾਰਾ ਪਤਾ ਵਾ। ਕੀ ਆਂਹਦੇ ਨੇ, ਤੇਰੇ ਢਿੱਡ 'ਚ ਵਾ, ਮੇਰੇ ਨਹੁੰਆਂ 'ਚ ਵਾ, ਅਸੀਂ ਤੈਨੂੰ ਜੰਮਿਆ ਵਾ, ਸਾਰਾ ਪਤਾ ਮੈਨੂੰ ਤੇਰੇ ਬਾਰੇ। ਤੂੰ ਜੋ ਸੋਚਦੀ, ਜੋ ਵੇਖਦੀ ਆ ਨਾ, ਉਹ ਮੈਨੂੰ ਦੱਸ।
ਮੰਮੀ, ਮੈਂ ਫੇਰ ਕਹਿਣ ਡਈ ਆ, ਅੱਜ ਜੇ ਰਾਕਟ ਜੇ ਲੰਘਣ ਡੇ ਸੀ ਇਹ ਵੇਲੇ ਤੇ ਮੈਨੂੰ ਹੋਣ ਡਿਆ ਵੀ ਮੇਰਾ ਨੀ ਜੀ ਲੱਗਣਾ ਉੱਥੇ ਜਾ ਕੇ।
ਕਿੱਥੇ ਜਾ ਕੇ, ਬਾਹਰ?
ਆਹੋ।
ਸ਼ਾਬਾਸ਼ ਏ ਪੁੱਤ, ਲੋਕੀ ਤੇ ਤਰਲੇ ਲੈਣ ਡਏ ਆ ਕਿਤੇ ਵੀ ਸਾਡਾ ਅੱਜ ਕੰਮ ਬਣ ਜੇ, ਹੁਣੇ ਕੰਮ ਬਣ ਜੇ, ਤੇ ਤੂੰ ਸਾਰਾ ਕੁਝ ਹੁਣ ਚੱਲਣ ਡਿਆ ਵਾ ਤੇ ਤੇਰਾ ਹੁਣ ਜੀ ਨਹੀਂ ਕਰਦਾ। ਇਹ ਕਿੱਦਾਂ ਦੀ ਗੱਲ ਹੋਈ?
ਪਤਾ ਨਹੀਂ ਮੰਮੀ, ਮੈਂ ਕਿਹਾ ਉੱਥੇ ਜਾ ਕੇ ਜੋ ਪਛਤਾਉਂਗੀ ਤੇ ਇੱਥੋਂ ਹੀ ਵੇਖ ਲਓ ਜੇ ਫੈਸਲਾ ਲਿਆ ਜਾਂਦਾ ਵਾ ਬਦਲ ਲੈਂਦੇ ਤੇ।
ਪੁੱਤ, ਸਾਰੀ ਦੁਨੀਆ ਗਾਂਹ ਹੋਣ ਨੂੰ ਫਿਰਦੀ ਆ, ਅਸੀਂ ਅਗਾਂਹ ਅੱਗੇ ਵਧੀਏ, ਅੱਗੇ ਵਧੀਏ, ਤੇ ਤੂੰ ਆਨੀ ਮੇਰਾ ਜੀ ਨਹੀਂ ਕਰਦਾ। ਤੂੰ ਇਹ ਸੋਚ, ਤੇਰਾ ਜੀ ਨਹੀਂ ਲੱਗਣਾ ਤੇ ਆਪਾਂ ਦਾ ਤੇ ਜੀ ਲਾਉਣਾ ਪੈਣਾ ਵਾ। ਜਦੋਂ ਤੇਰੇ ਤੋਂ ਬਾਅਦਾਂ ਤੇਰਾ ਵੀਰ ਹੋਇਆ, ਉਹ ਨਹੀਂ ਰਿਹਾ ਤੇ ਕਿੰਨਾ ਸਾਨੂੰ ਦੁੱਖ ਲੱਗਾ। ਹੈਂ?
ਸਹੀ ਗੱਲ ਆ ਮੰਮੀ, ਉਦੋਂ ਜਦੋਂ ਹੋਇਆ ਸੀਗਾ ਨਾ, ਊਂ ਲੱਗਾ ਕਿ ਇਹ ਹੁਣ ਸਾਡੀ ਜ਼ਿੰਦਗੀ ਦਾ ਟੋਟਾ ਹੀ ਆ।
ਗਿਆ ਵਾ। ਮੈਂ ਆਨੀ ਸੀ, ਉਦੋਂ ਆਖੀਦਾ ਮਰਦਿਆਂ ਨਾਲ ਮਰਿਆ ਨਹੀਂ ਜਾਂਦਾ, ਪਰ ਜੀਣ ਦਾ ਵੀ ਕੋਈ ਹੱਜ ਨਹੀਂ ਰਹਿੰਦਾ। ਹੌਲੀ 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 ਫੇਰ ਵੇਖੋ ਵੇਖੀ ਲੋਕੀ ਆਂਹਦੇ ਇਹਦਾ ਕਿਹੜਾ ਅਲੋਕਾਰ ਹੋਇਆ ਵਾ, ਕਿਸੇ ਦੇ ਲਾਗੇ ਬਹਿ ਨਹੀਂ ਸਕੀਦਾ ਹੁੰਦਾ। ਤੇ ਪੁੱਤ, ਉਦੋਂ ਇੰਨਾ ਸਦਮਾ ਅਸੀਂ ਝੱਲ ਲਿਆ ਤੇ ਮੈਨੂੰ ਪਤਾ ਤੂੰ ਆਪਣੇ ਡੈਡੀ ਤੋਂ ਬਗੈਰ, ਸਾਡੇ ਤੋਂ ਬਗੈਰ ਰਹਿੰਦੀ ਨੀ ਗੀ। ਤੇ ਤੂੰ ਇਹ ਮੈਨੂੰ ਦੱਸ, ਜ਼ਿਆਦਾ ਪਿਆਰ ਕਿਹਨੂੰ ਕਰਦੀ?
ਜ਼ਿਆਦਾ ਪਿਆਰ ਤੇ ਮੰਮੀ ਮੈਂ ਤੇ ਬਰਾਬਰ ਦਾ ਹੀ ਕਰਦੀ। ਜੇ ਮੈਂ ਗੁਰਜੋਤ ਨੂੰ ਵੇਹਨੀ ਆ, ਉਹ ਮੈਨੂੰ ਬੜਾ ਪਿਆਰਾ। ਜੇ ਮੈਂ ਤੁਹਾਨੂੰ ਦੋਵਾਂ ਨੂੰ ਵੇਹਨੀ ਆ ਤੇ ਕਹਿੰਦੇ ਹੁੰਦੇ ਨਾ, ਜਿੰਨੇ ਨਹੁੰ ਓਨੀ ਪੀੜ।
ਆਹੋ, ਜਿੰਨੇ ਤੇ ਉਹ ਤਾਂ ਹੈ ਹੀ ਆ। ਤੇ ਦੂਜੀ ਗੱਲ ਇਹ ਆ, ਡੈਡੀ ਤੂੰ ਇਹੋ ਕਿਤੇ ਵੀ ਜਾਈਏ, ਤੂੰ ਆਜੋ ਘਰ ਨੂੰ, ਆਜੋ ਘਰ ਨੂੰ, ਸਾਰੇ ਜਾਣੇ ਇਕੱਠੇ ਰਹੀਏ, ਇਕੱਠੇ ਰਹੀਏ। ਤੇ ਇਹ ਵੀ ਸੋਚ ਨਾ, ਆਪਾਂ ਇਕੱਠੇ ਰਹਿ ਕੇ ਤੇ ਗਾੜੀ ਆਪਾਂ ਵਧਾਉਣਾ ਨੀ ਗਾ ਆਪਣਾ ਕੰਮ। ਤੂੰ ਆਪਣੀ ਜ਼ਿੰਦਗੀ ਬਾਰੇ ਕੁਛ ਨੀ ਸੋਚਣਾ ਗਾੜੀ।
ਪਰ ਮੰਮੀ, ਜਿਹੜੀ ਵੀਰ ਦੀ ਗੱਲ ਤੁਸੀਂ ਕੀਤੀ ਆ, ਉਹ ਤੇ ਜਦੋਂ ਗੁਰਜੋਤ ਸਾਡੀ ਜ਼ਿੰਦਗੀ 'ਚ ਆਇਆ, ਫੇਰ ਸਾਨੂੰ
ਉਹ ਤੂੰ ਇੱਥੇ ਆ ਗਈ ਆ? ਮੈਂ ਲੱਭਣ ਡਿਆ, ਮੁੰਡਾ ਰੋਟੀ ਮੰਗਣ ਡਿਆ ਗੁਰਜੋਤ।
ਕੋਈ ਨੀ, ਮੈਂ ਦਿੰਨੀ ਰੋਟੀ।
ਤੇ ਤੁਸੀਂ ਇੱਥੇ ਖਲੋਤੀ ਆ, ਕੀ ਗੱਲ ਆ?
ਪੁੱਤ
ਫੇਰ ਦੁੱਖ ਭੁੱਲਿਆ ਸੀ ਮੰਮੀ, ਗੁਰਜੋਤ ਦੇ ਆਇਆ ਫੇਰ ਪਹਿਲੇ ਦਾ ਦੁੱਖ ਭੁੱਲਿਆ ਸੀਗਾ।
ਤੇ ਹੁਣ ਨੂੰ ਉਹ ਤੇਰੇ ਜਿੱਡਾ ਹੋਇਆ ਹੋਣਾ, 2 ਸਾਲ ਦਾ ਕਿੰਨਾ ਕੁ ਫਰਕ ਹੁੰਦਾ ਵਾ।
ਸਹੀ ਗੱਲ ਆ ਨਾ।
ਉਹਨੇ ਵੀ ਪਰਦੇਸਾਂ 'ਚ ਜਾਣਾ ਸੀ, ਬਾਹਰ ਅੰਦਰ ਜਾਣਾ ਸੀ, ਕਮਾਉਣਾ ਸੀ। ਇਹ ਨਿੱਕਾ ਜਿਹਾ ਹੁਣ ਕਦੋਂ ਕਿਤੇ ਹੁਣ ਵੱਡਾ ਵੱਡਾ ਹੋਣਾ, ਅਜੇ ਕਿਹੜਾ ਇਹ ਵੱਡਾ ਹੋ ਗਿਆ ਵਾ। ਕਦੋਂ ਅਸੀਂ ਸੋਚਣਾ ਵਾ ਵੀ ਸਾਡਾ ਪੁੱਤ ਬਾਹਰ ਜਾਵੇ। ਤੇ ਪੁੱਤ, ਤੂੰ ਆਪਣਾ ਕੰਮ ਵਧਾਉਣ ਵਾਸਤੇ ਇਹ ਗੱਲ ਨਹੀਂ ਕਹਿਣੀ ਮੇਰਾ ਜੀ ਨਹੀਂ ਕਰਦਾ ਜਾਣ ਨੂੰ।
ਹੋਇਆ ਕੀ ਆ?
ਆਂਦੀ ਮੇਰਾ ਜੀ ਨਹੀਂ ਕਰਦਾ ਜਾਣ ਨੂੰ।
ਮੰਮੀ, ਡੈਡੀ ਨੇ ਤੇ ਹੁਣੇ ਹੀ ਲੱਕ ਤੇ ਹੱਥ ਰੱਖੇ ਹੁੰਦੇ ਆ। ਫਿਰ ਮੇਰਾ ਗਈ ਦਾ ਉੱਥੇ ਕੀ ਪਤਾ ਵੀ ਮੈਂ 5 ਸਾਲ ਨਹੀਂ ਆਉਣਾ, 10 ਸਾਲ ਨਹੀਂ ਆਉਣਾ।
ਤੇ ਪੁੱਤ ਵੀ ਕੀ ਹੁੰਦੇ ਆ, ਪਾਸਪੋਰਟ ਬਣਾ ਕੇ, ਪਾਸਪੋਰਟ ਬਣਾ ਕੇ ਤੇ ਮਾਪਿਆਂ ਨੂੰ ਫੜੀਦਾ ਨੀ ਗਾ।
ਆਂਹਦੇ ਫਿਰ ਕੀ ਆ, ਏਦਾਂ ਹੀ ਅਸੀਂ ਤੇਰੇ ਨਾਲ ਮਗਰ ਚੱਲ ਜਾਂਗੇ, ਆ ਜਾਂਗੇ, ਤੇਰੇ ਸੱਦ ਲਏਂਗੀ ਸਾਨੂੰ ਤਾਂ ਅਸੀਂ ਵੀ ਆ ਜਾਂਗੇ, ਕਿ ਸਾਨੂੰ ਕੀ ਆ।
ਉਹ ਤੇ ਮੰਮੀ ਕਰਮਾਂ ਦੀਆਂ ਖੇਡਾਂ ਨਾ, ਕਦੋਂ ਕੋਈ ਕੰਮ ਬਣਨਾ ਕਦੋਂ ਨਹੀਂ, ਪਰਦੇਸਾਂ ਦੀ ਗੱਲ ਆ।
ਉਹ ਤਾਂ ਆਸ ਤੇ ਰੱਖਣੀ ਚਾਹੀਦੀ ਹੈ ਨਾ।
ਉੱਥੇ ਜਿਹੜੇ ਲੋਕੀ ਜਾਂਦੇ ਆ, ਕੁੜੀਆਂ ਮੁੰਡੇ ਜਾਂਦੇ ਆ, ਆਪਣਾ ਸਾਰਾ ਕੁਝ ਵਧੀਆ ਵੇਖ ਕੇ ਉਹਨਾਂ ਦਾ ਪਿਛੋਕੜ ਵੇਖ ਲੈਂਦੇ ਆ, ਕਿਹੜੇ ਕਿੱਥੋਂ ਕਿੱਥੋਂ ਆਏ, ਕੀ ਉਹਨਾਂ ਦਾ ਹਿਸਾਬ ਕਿਤਾਬ ਚੱਲਦਾ, ਲੋਕੀ ਉੱਥੇ ਰਿਸ਼ਤੇ ਕਰ ਲੈਂਦੇ ਆ।
ਪੁੱਤ, ਤੂੰ ਮੇਰਾ ਪੁੱਤ ਜਾ, ਕੋਈ ਗੱਲ
ਰਿਸ਼ਤਾ ਨਹੀਂ ਮੰਮੀ ਮੈਂ ਕਰਨਾ।
ਕਿਉਂ, ਰਿਸ਼ਤਾ ਕਿਉਂ ਨਹੀਂ ਕਰਨਾ?
ਮੈਂ ਬਾਹਰ ਜ਼ਰੂਰ ਜਾਊਂਗੀ ਤੇ ਪਰ ਰਿਸ਼ਤਾ ਰੁਸ਼ਤਾ ਨਹੀਂ ਕਰਨਾ ਹਜੇ ਮੈਂ।
ਜਿਹੜੇ ਤੂੰ ਰਿਸ਼ਤੇ ਦੀ ਗੱਲ ਕਰਦੀ ਆ ਨਾ, ਉਹਨੇ ਤੇ ਮਨਜੋਤ ਨੇ ਆਪਣਾ ਕੰਮ ਵਧਾ ਲਿਆ ਬਹੁਤ, ਤੇ ਤੂੰ ਕਿਹੜੇ ਗੱਲਾਂ ਸੋਚਾਂ 'ਚ ਪੈ ਗਈ ਆ?
ਉਹਨੇ ਵੇਲਾ ਕਰਾ ਹੀ ਲਿਆ ਨਾ, ਉਹਨੇ ਸਭ ਕੁਝ ਹੋ ਗਿਆ। ਤੂੰ ਵੀ ਬਾਹਰ ਜਾ, ਆਪਣਾ ਵੇਖੀ ਚਾਖੀ, ਤੈਨੂੰ ਪਤਾ ਲੱਗ ਜਾਂਦਾ, ਕੁੜੀਆਂ ਮੁੰਡੇ ਇਕੱਠੇ ਕੰਮ ਕਰਨ ਡੇ ਤੇ ਪਤਾ ਲੱਗ ਜਾਂਦਾ ਵੀ ਕਿਹੜਾ ਬੰਦਾ ਕਿੱਦਾਂ ਦਾ, ਕਿਹੜਾ ਕਿੱਦਾਂ ਦਾ। ਤੇ ਤੂੰ ਇਹ ਆ ਵੀ ਤੂੰ ਜੋ ਵੀ ਤੂੰ ਆਖੇਂਗੀ, ਅਸੀਂ ਤੇਰੇ ਨਾਲ ਵਾਂ। ਤੂੰ ਆਪਣੀ ਜ਼ਿੰਦਗੀ ਦਾ ਫੈਸਲਾ ਤੂੰ ਆਪ ਕਰਨਾ। ਅਸੀਂ ਪੁੱਤ ਤੇਰੇ ਨਾਲ ਥੋੜਾ 24 ਘੰਟੇ ਹੁਣ ਬੈਠੇ ਰਹਿਣਾ।
ਹੁਣ ਨਿਆਣਾ ਪੜ੍ਹਾਵਾਂ ਲਿਖਾਵਾਂਗੇ, ਉਹਨੂੰ ਵੀ ਕੋਈ ਆਈਲੈਟਸ ਕਰਾਵਾਂਗੇ, ਉਹਦਾ ਵੀ ਮੁੜ ਕੇ ਸੋਚਾਂਗੇ। ਤੂੰ ਵੀ ਆਪਣੇ ਵੀਰ ਦੀ ਬਾਂਹ ਫੜ ਸਕਦੀ ਆ। ਜਦੋਂ ਤੂੰ ਉੱਥੇ ਕੋਈ ਚਲੋ ਮੁੰਡਾ ਲੱਭ ਜੂਗਾ ਚੰਗਾ ਤੈਨੂੰ ਸਾਰਾ ਕੁਛ, ਉੱਥੇ ਵਿਆਹ ਵੀ ਹੋਣੇ, ਸਭ ਕੁਛ ਹੋਣਾ ਵਾ, ਤੇ ਉੱਥੇ ਆਪਾਂ ਆਵਾਂਗੇ, ਅਸੀਂ ਸਾਰੇ ਕੰਮ ਆਪਣੀ ਹੱਥੀਂ ਕਰਾਂਗੇ।
ਸੋਚ ਸੋਚ ਕੇ ਨਾ, ਸੋਚ ਸੋਚ ਕੇ ਵੇਖ ਕੁ ਮੂੰਹ ਕਰ ਲਿਆ ਵਾ।
ਇੰਨਾ ਇਹੋ ਤੇ ਮੈਨੂੰ ਟੈਨਸ਼ਨ ਮਾਰੀ ਜਾਂਦੀ ਆ। ਜੇ ਮੈਂ ਵੇਹਨੀ ਕਿਤੇ ਉੱਥੇ ਆ, ਉੱਥੇ ਆ, ਕਿੱਥੇ ਆ, ਹੁਣ ਵੇ ਅੱਧੀ ਰਾਤ ਉੱਤੋਂ ਹੋਣ ਡਈ ਆ।
ਇਹਨੂੰ ਕਈ ਵਾਰ ਖਲੋਤਿਆਂ ਵੇਖਿਆ, ਇਹਨੇ ਚੁੱਪ ਕਰਕੇ ਖਲੋਤੀ ਸੋਚਦੀ, ਇੱਕ ਟਿਕ ਟਕਾਈ, ਨਿਗਾਹ ਬਸ ਇੱਕੋ ਨਿਗਾਹ ਨਾਲ ਹੀ ਵੇਖੀ ਜਾਂਦੀ ਆ।
ਪੁੱਤ ਤੂੰ ਉਹਨੂੰ ਕੱਢਣਾ ਨਹੀਂ ਆ, ਮਨਜੋਤ ਨੂੰ ਦਿਲ ਚੋਂ ਨਹੀਂ ਕੱਢਣਾ ਤੂੰ ਅਜੇ ਵੀ?
ਮੰਮੀ, ਉਹ ਕਿਹੜਾ ਹੁਣ ਦਿਲ ਦੇ ਵਿੱਚ ਉਹਨੂੰ ਰੱਖ ਕੇ ਵੀ ਕੀ ਕਰਨਾ ਵਾ, ਉਹ ਨਹੀਂ ਮੈਂ ਗੱਲ ਹੈਗੀ। ਮੈਂ ਤੇ ਇਹ ਕਹਿੰਨੀ ਵੀ ਇਨਸਾਨ ਦਾ ਪਤਾ ਨਹੀਂ ਲੱਗਦਾ ਵੀ ਕਿੱਦਾਂ ਦਾ ਤੇ ਕਿੱਦਾਂ ਦਾ ਨਹੀਂ ਟੱਕਰਦਾ। ਹੁਣ ਇਹ ਕਿਹੜਾ ਮਾੜਾ ਸੀਗਾ?
ਤੇ ਹੁਣ ਹਰ ਹੈ ਤੇ ਨਹੀਂ ਮਾੜਾ, ਘਰਦਿਆਂ ਨੇ ਮਾੜਾ ਕਰ ਦਿੱਤਾ ਨਾ। ਹਰ ਵਾਰੀ ਸੁੱਖ ਥੋੜਾ ਸੁੱਖੀ ਹੁੰਦੀ ਆ ਵੀ ਜੇ ਅੱਗੇ ਮਾੜਾ ਹੋਇਆ ਤੇ ਗਾਂਹ ਵੀ ਮਾੜਾ ਹੋਣਾ ਵਾ।
ਮੰਮੀ, ਸੁੱਖ ਦਾ ਨਾਂ ਨਾ ਲਿਆ ਕਰੋ।
ਨਹੀਂ।
ਇਹ ਜਿਹੜਾ ਨਾ, ਇਹ ਵਰਡ ਵੀ ਤੁਸੀਂ ਬਦਲ ਹੀ ਦਿਓ।
ਚੱਲ ਜਾ ਤੂੰ ਉਹਨੂੰ।
ਸੁੱਖ ਸੁੱਖੀ ਦਾ ਮਤਲਬ ਪਤਾ ਕੀ ਹੁੰਦਾ?
ਤੁਸੀਂ ਕਿਹਾ ਕਰੋ ਕਿਸੇ ਨੇ ਮੰਗ ਨਹੀਂ ਮੰਗੀ, ਉਹਦਾ ਤੇ ਨਾਂ ਨਹੀਂ ਲੈਣਾ ਉਹ ਕੁੜੀ ਦਾ।
ਓਦਾਂ ਗੱਲ
ਉਹ ਮੁੰਡਾ ਰੋਟੀ ਮੰਗਣ ਡਿਆ, ਰੋਟੀ ਦੇ ਉਹਨੂੰ ਜਾ ਕੇ।
ਏਦਾਂ ਸੋਚ ਸੋਚ ਕੇ ਇਹਨੇ ਤੇ ਮੈਨੂੰ ਵੀ ਟੈਨਸ਼ਨ ਪਾ ਤੀ, ਮੁੜ ਕੇ ਮੈਨੂੰ ਰਾਤ ਨੀਂਦ ਨਹੀਂ ਆਉਂਦੀ ਪੁੱਤ। ਹੈਂ, ਚਾਈ ਮਲਾਈ
ਚੱਲ ਕੋਈ ਨੀ, ਹੁਣ ਤੂੰ ਵੀ ਨਾ ਸੋਚ, ਕੋਈ ਗੱਲ
ਚੱਲ ਮੰਮੀ, ਕੋਈ ਗੱਲ ਨਹੀਂ।
ਚੀਜ਼ਾਂ
ਕਹਾਣੀਆਂ ਵਿੱਚ ਸੋ ਕੇ ਬਹਿ ਜਾਂਦੀ ਤੂੰ ਵੀ।
ਚੀਜ਼ਾਂ ਲਿਆਉਣ ਡੇ, ਚਾਈ ਮਲਾਈ ਸਾਰਾ ਕੁਝ ਰੱਖਣ ਡੇ, ਕਰਨ ਡੇ, ਜਦੋਂ ਏਦਾਂ ਗੱਲ ਕਰ ਦਿੰਦੀ ਮੇਰਾ ਫਿਰ ਉਦੋਂ ਦਿਲ ਮੂਧਾ ਵੱਜ ਜਾਂਦਾ।
ਪੁੱਤ ਵੀ ਅਸੀਂ ਇੰਨਾ ਖਰਚਾ ਕਰਨ ਡਏ ਤੇਰੇ ਮਗਰ, ਤੇਰਾ ਕਰਕੇ ਹੀ ਡਏ ਅਸੀਂ। ਅਸੀਂ ਕਾਹਦੇ ਵਾਸਤੇ ਕਮਾਉਣ ਡਏ ਪੁੱਤ?
ਤਾਂ ਹੀ ਡੈਡੀ ਮੈਂ ਕਹਿਣ ਡਈ, ਮੈਂ ਕਿਹਾ ਕਿਤੇ ਮੇਰੇ ਕਰਕੇ ਘਾਟਾ ਨਾ ਪੈ ਜੇ, ਅੱਗੇ ਕਿੱਡੀ ਕੁ ਕਿਸਮਤ ਮੇਰੀ ਚੰਗੀ ਆ।
ਮੈਂ ਨਾ ਵੀ ਮੇਰਾ ਪੁੱਤ ਤੂੰ ਆਪਣੀ ਨਹੀਂ ਨਹੀਂ ਪੁੱਤ, ਮੇਰੇ ਪੁੱਤ ਦੀ ਬਹੁਤ ਸੋਹਣੀ ਆ, ਵਧੀਆ ਕਿਸਮਤ ਆ, ਬਹੁਤ ਚੰਗੀ ਕਿਸਮਤ ਆ, ਕੋਈ ਗੱਲ ਨੀ ਗੀ। ਐਵੇਂ ਨੀ ਛੇਤੀ ਢੇਰੀ ਢਾਹ ਕੇ ਨੀ ਬਹਿ ਜਾਈਦਾ ਹੁੰਦਾ। ਲੋਕੀ ਜ਼ਿੰਦਗੀ ਦੇ ਵਿੱਚ ਅੱਗੇ ਵੱਧਦੇ ਆ, ਬੜੀਆਂ ਔਕੜਾਂ ਆਉਂਦੀਆਂ, ਮੁਸ਼ਕਲਾਂ ਆਉਂਦੀਆਂ, ਜ਼ਿੰਦਗੀ ਵਿੱਚ ਬੜੀਆਂ ਮੁਸ਼ਕਲਾਂ ਆ ਜਾਂਦੀਆਂ ਹੁੰਦੀਆਂ ਵਾ, ਕੋਈ ਗੱਲ ਹੀ ਨਹੀਂ। ਜੇ ਹੌਸਲਾ ਹਾਰ ਜਾਈਏ ਨਾ, ਫਿਰ ਬਹਿ ਜਾਈਦਾ ਵਾ।
ਇਹ ਤੇ ਹੈਗਾ ਡੈਡੀ।
ਪੁੱਤ ਮੇਰਾ ਮਨ ਵਾ ਕਿ ਮੈਂ ਤੇਰੇ ਮਗਰ ਇੰਨਾ ਖਰਚਾ ਲਾਉਣ ਡਿਆ, ਤੂੰ ਆਪਣੀ ਸਟੈਂਡ ਤੇ ਕਰ ਖੜਾ ਹੋ ਜਾ ਮੇਰਾ ਪੁੱਤ।
ਡੈਡੀ, ਮੇਰੇ ਆਹ ਸੱਜੇ ਹੱਥ 'ਚ ਖੁਰਕ ਹੋਈ ਜਾਂਦੀ ਆ।
ਤੈਨੂੰ ਪੈਸੇ ਮਿਲਣੇ।
ਮਿਲਣੇ ਆ?
ਹਾਂ।
ਮੈਂ ਕਿਤੇ ਜਾਣਦੀ ਨਾ ਹੁੰਦੀ ਹੋਵੇ।
ਜਾਣਦੀ ਕਿ ਉਹੀ ਜਾਣਾ ਵਾ ਤੂੰ ਤੇ ਤੈਨੂੰ ਪੈਸੇ ਮਿਲਣੇ ਆ। ਤੈਨੂੰ ਜਦੋਂ ਰਿਸ਼ਤੇਦਾਰ ਭੈਣ ਭਰਾਵਾਂ ਨੇ ਆਉਣਾ ਤੈਨੂੰ ਤੋਰਨ, ਤੇ ਤੈਨੂੰ ਫਿਰ ਪੈਸੇ ਦੇਣੇ ਸਾਰਿਆਂ ਨੇ।
ਹਾਂ। ਚੱਲ ਵਧੀਆ ਇਹ ਤੇ।
ਇਹ ਖਾਰਸ਼ ਹੋਣ ਡਈ ਤਾਂ ਹੀ। ਤੇ ਬਾਕੀ ਪੁੱਤ, ਇੱਕੋ ਗੱਲ ਹੀ ਓ, ਨਾ ਸੋਚ ਇੰਨਾ।
ਬੜੇ ਚਿਰ ਦੀ ਹੋਣ ਡਈ ਨਹੀਂ ਡੈਡੀ, ਚਲੋ ਕੋਈ ਨੀ।
ਕੋਈ ਗੱਲ ਨਹੀਂ ਮੇਰਾ ਪੁੱਤ, ਚੰਗਾ ਵੇ ਤੂੰ ਇੰਨਾ ਕੁ ਮੂੰਹ ਕਰ ਲਿਆ ਈ ਓ ਸੋਚ।
ਡੈਡੀ, ਉਹ ਨੀ ਮੈਂ ਕੁਛ ਵੀ ਸੋਚਦੀ, ਬਸ ਮੈਨੂੰ ਇਹ ਹੋਣ ਡਿਆ ਵਾ ਵੀ ਜਹਾਜ਼ੇ ਬਹਿ ਕੇ ਚੱਲ ਤੇ ਜਾਣਾ ਵਾ, ਫਿਰ ਕਿਹੜੇ ਵੇਲੇ ਵਾਪਸ ਆਉਣਾ ਉਹ ਨੀ ਨਾ ਪਤਾ ਹੈਗਾ।
ਕੋਈ ਨਹੀਂ, ਫਿਰ ਕਿੱਲਾ ਕਿਹੜੇ ਵੇਲੇ ਵਾਪਸ ਆਉਣਾ। ਆਪਾਂ ਨੂੰ PR ਮਿਲ ਗਈ, ਪੱਕੇ ਕਾਗਜ਼ ਮਿਲ ਗਏ।
ਸਾਹ ਚੜਾਤਾ ਵਾ। ਮੁੰਡਾ ਆਂਦਾ ਵਾ, ਮੁੰਡਾ ਆਂਦਾ ਮੈਂ ਨੀ ਰੋਟੀ ਇਕੱਲੇ ਨੇ ਖਾਣੀ, ਦੀਦੀ ਨੂੰ ਵੀ ਲਿਆਓ ਆਵਾਜ਼ ਮਾਰ ਕੇ, ਸਾਰੇ ਜਣੇ ਇਕੱਠੇ ਬਹਿ ਕੇ ਖਾਈਏ।
ਤੂੰ ਫੇਰ ਆ ਗਈ।
ਚਲੋ ਫਿਰ ਡੈਡੀ।
ਆ ਚਲੋ। ਚਲੋ ਚਲੋ।
ਆਜੋ।
ਹਾਂ।
ਭਾਬੀ, ਹੁਣ ਤੂੰ ਚੁੱਪ ਕਰਕੇ ਬਹਿ ਗਈ ਆ। ਮੈਂ ਤੁਹਾਡੀ ਗੱਲ ਮੰਨੀ ਸਾਰੀ। ਤੁਸੀਂ ਕਿਹਾ ਭੋਗ ਤੱਕ ਰੱਖਣਾ ਉਹਨੂੰ ਘਰ, ਤੁਹਾਨੂੰ ਤੁਸੀਂ ਆਪ ਹੀ ਕਹਿ ਦੋ ਉਹਨੂੰ ਕਿ ਘਰੋਂ ਨਿਕਲ ਜਾਣਾ।
ਮੇਰੀ ਗੱਲ ਸੁਣ ਮੰਨੇ, ਜਦੋਂ ਮੈਂ ਕਿਹਾ ਸੀ ਨਾ ਭੋਗ ਤੱਕ ਰਹਿਣਾ, ਉਹਨਾਂ ਨੂੰ ਆਪ ਸਮਝ ਹੋਣੀ ਚਾਹੀਦੀ। ਹੁਣ ਮੈਂ ਉਹਨਾਂ ਨੂੰ ਕਵਾਂ ਵੀ ਤੁਸੀਂ ਜਾਓ? ਮੈਂ ਕਿੱਦਾਂ ਹਾਂ ਬਾਂਹ ਫੜ ਕੇ ਕੱਢਦਾ ਉਹਨਾਂ ਨੂੰ ਬਾਹਰ? ਆਪੇ ਚੱਲ ਜਾਣਗੇ ਜਦੋਂ ਉਹਨਾਂ ਦਾ ਜੀ ਕਰੂਗਾ।
ਤੇ ਤੁਸੀਂ ਮੇਰਾ ਨਾਂ ਲੈ ਦਿਓ ਨਾ ਕਿ ਤੈਨੂੰ ਮੰਨਾ ਕਹਿਣ ਡਿਆ ਵਾ।
ਤੇ ਮੈਂ ਜੋ ਤੇਰੀ ਹਾਮੀਆਂ ਭਰਾਂ ਤੇ ਤੂੰ ਆਪ ਹੀ ਕਹਿ ਦੇ ਆ।
ਤੇ ਮੈਂ ਤਾਂ ਫਿਰ ਉਦੋਂ ਕੱਢਦਾ ਫਿਰਦਾ ਸੀ।
ਉਹ ਮੇਰੀ ਸੁਣੋ ਗੱਲ।
ਉਦਣ ਮੰਨੇ ਗੱਲ ਹੋਰ ਹੀ, ਤੂੰ ਕਿਉਂ ਨੀ ਗੱਲ ਨੂੰ ਸਮਝਦਾ ਹੁੰਦਾ?
ਉਹ ਭਰਾਵਾ, ਸਮਾਂ ਵੇਖੋ, ਲੋਕਾਂ ਕਹਿਣਾ ਕੱਲ ਮਾਂ ਮਰੀ ਤੇ ਅੱਜ ਫੇਰ ਕਲੇਸ਼ ਪਾ ਕੇ ਬਹਿ ਗਏ ਆ। ਚੱਲ ਜੂਗੀ, ਕੋਈ ਨਹੀਂ।
ਤੇ ਵੀਰ ਗੱਲ ਸੁਣ,
ਉਹ 10 20 ਦਿਨ ਪੈ ਲੈਂਦੇ।
ਏਦਾਂ ਤੈਨੂੰ ਡੇਰਾ ਲਾ ਕੇ ਬਹਿ ਜਾਣਾ ਵੀਰ, ਜੇ ਤੇਰੀ ਵੀ ਓਨੀ ਤੇ ਮੇਰੀ ਵੀ ਇੰਨੀ ਆ। ਉਹਨਾਂ ਕਹਿਣਾ ਭੈਣ ਨਿਕਲ ਗਈ ਤੇ ਫੇਰ ਨਾ ਪਨਾਹ ਦੇ ਦਿੱਤੀ ਆ, ਚੰਗੀ ਇਹਨਾਂ ਦੀ ਅਣਖ ਵਾ।
ਉਹ ਕਾਹਦੀ ਨਿਕਲ ਗਈ? ਵਿਆਹ ਤੇ ਅਸੀਂ ਆਪ ਕੀਤਾ ਵਾ।
ਵਿਆਹ ਕੀਤਾ।
ਤੂੰ ਵੀ ਉਹੀ ਗੱਲ ਕਰੀ ਜਾਣਾ ਮੂਰਖਾਂ, ਨਿਕਲ ਗਈ ਨਿਕਲ ਗਈ।
ਵੇ ਮੰਨਿਆ।
ਵਿਆਹ
ਵਿਆਹ ਕੀਤਾ ਤਾਂ ਇਹ
ਹਾਂ।
ਲੋਕੀ ਵੀਰ, ਲੋਕੀ ਸ਼ਦਾਈ ਨਹੀਂ ਹੈਗੇ, ਅੱਖਾਂ ਘੱਟੀ ਨਹੀਂ ਪਾਈਦਾ ਹੁੰਦਾ ਕਿਸੇ ਦੇ ਨਾ।
ਮਰਜ਼ੀ ਉਹਦੀ ਨਾ ਕੀਤਾ ਵਾ।
ਲੋਕਾਂ ਨੂੰ ਸਾਰਾ ਪਤਾ ਕਿ ਉਹਨੇ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ ਵਾ।
ਪਰ ਕੀਤਾ ਤੇ ਅਸੀਂ ਆ ਨਾ, ਹੱਥੀਂ ਤੋਰੀ ਆ ਅਸੀਂ।
ਪਰ ਮੇਰੀ ਗੱਲ, ਨਿਆਣੇ ਨੀ ਪਰ ਕੀਤਾ ਤਾਂ ਹੈ ਹੀ ਆ ਨਾ, ਪਰ ਲੋਕਾਂ ਦੇ ਅੱਖੀਂ ਘੱਟਾ ਤੇ ਅਸੀਂ ਪਾਇਆ ਵਾ।
ਲੋਕੀ ਨਿਆਣੇ ਆ।
ਆਹੋ।
ਉਹ ਤਾਂ ਆਪਣੇ ਆਪ ਨੂੰ ਤੇ ਦਿਲਾਸਾ ਦਿੱਤਾ ਵਾ, ਲੋਕਾਂ ਨੂੰ ਸਾਰਾ ਹੀ ਪਤਾ ਵਾ।
ਉਹ ਚੱਲ ਕੋਈ ਨੀ, ਤੂੰ ਬਹੁਤਾ ਕਾਹਲਾ ਨਾ ਪੈ, ਕੋਈ ਨੀ। ਤੂੰ ਇਹ ਕੱਪੜੇ ਕੁਪੜੇ ਬਦਲ ਵੇਖ, ਤੇਰੇ ਉਦੋਂ ਦੀ ਮੈਂ ਕੋਟੀ ਉਹੀ ਆ।
ਮਾਂ ਮੇਰੀ ਮਰ ਗਈ ਆ, ਭਾਬੀ ਨਾਲ ਮੇਰੀ ਨਹੀਂ ਬਣਦੀ, ਘਰ ਦੀ ਮੇਰੀ ਤੇ ਮੇਰੇ ਖਿਲਾਫ ਆ, ਤੇ ਮੇਰੇ ਕੱਪੜੇ ਕਿੰਨੇ ਧੋਣੇ ਆ?
ਉਹ ਯਾਰ ਤੂੰ ਲਾ ਦੇ, ਧੁੱਪ ਜਾਣਗੇ ਜੇ ਸਾਰਾ ਤੂੰ ਤੇਰੀ ਨਾਲ ਕੋਟੀ ਧੁੱਪੂਗੀ।
ਏਦਾਂ ਦੀਆਂ ਗੱਲਾਂ ਘੜੂਸਾਂ ਮਾਰਨ ਨੂੰ ਹੀ ਆ ਬਸ।
ਏਦਾਂ ਨਹੀਂ ਕਰੀਦਾ ਹੋਈਦਾ।
ਜੇ ਮੇਰਾ ਫਿਕਰ ਹੋਏ ਨਾ ਭਾਬੀ, ਤੁਸੀਂ ਮੇਰੀ ਗੱਲ ਮੰਨੋ।
ਜੇ ਤੇਰਾ ਫਿਕਰ ਹੋਵੇ ਤੇ ਤੇਰਾ ਕੋਟ ਮੈਂ ਹੁਣ ਆਪ ਲਾ ਕੇ ਧੋਦਾ? ਇਹ ਤਾਂ ਹੁਣ ਤੂੰ ਹੀ ਲਾ ਕੇ ਰੱਖਣਾ ਨਾ।
ਰੱਖਣਾ ਵਾ।
ਉਦੋਂ ਦਾ ਮੈਂ ਦੱਸ, ਤੈਨੂੰ ਜ਼ਿਆਦਾ ਸੌਖ ਆ, ਸਾਨੂੰ ਨੀ ਸੌਖ ਹੈਗਾ ਮਾਂ ਦਾ?
ਆਲੇ ਮਾਲੇ ਕਰੀ ਜਾਂਦੀਆਂ ਗੱਲ, ਟਾਲੀ ਜਾਂਦੇ, ਗੱਲ ਟਾਲੀ ਜਾਂਦੇ, ਟਾਲੀ ਜਾਂਦੇ ਆ।
ਯਾਰ ਤੈਨੂੰ ਵੀ ਪਤਾ ਹਜੇ ਪ੍ਰਾਹੁਣੇ ਪੁਰਾਣੇ ਆਉਂਦੇ ਆ, ਤੂੰ ਚੁੱਪ ਕੀਤਾ ਰਹਿ 10 ਦਿਨ।
ਤੂੰ ਭਰਾਵਾ
ਪ੍ਰਾਹੁਣੇ ਸਵਾਦ ਲੈਣ ਆਉਂਦੇ ਆ।
ਤੇ ਉਹ ਸਵਾਲ
ਇੱਥੇ ਮੇਰੇ ਨਾਲ ਗੱਲ ਹੋਰ ਕਰ ਜਾਂਦੇ, ਤੁਹਾਡੇ ਨਾਲ ਗੱਲ ਹੋਰ ਕਰਦੇ, ਕੁੜੀ ਨਾਲ ਗੱਲ ਹੋਰ ਕਰਦੇ ਆ, ਸੁੱਖ ਨੂੰ ਕਹਿ ਜਾਂਦੇ, ਕੋਈ ਹੋਰ ਕਹਿ ਜਾਂਦੇ ਆ।
ਸਾਨੂੰ ਸਭ ਪਤਾ ਵਾ, ਜਿੱਦਾਂ ਅਸੀਂ ਚੁੱਪ ਕੀਤੇ ਤੂੰ ਵੀ ਚੁੱਪ ਕਰ ਜਾ 10 ਦਿਨ।
ਆਂਢੀ ਗੁਆਂਢੀ ਦਾ ਕੀ ਕਹਿੰਦੇ ਆ? ਸੁੱਖ ਤੇਰਾ ਪੂਰਾ ਹਿੱਸਾ ਬਣਦਾ, ਹਿੱਸਾ ਲੈ ਕੇ ਜਾ, ਇਹ ਡੱਡੀ ਰਹਿ।
ਓਏ ਉਹ ਇੰਨੇ
ਜਿਹਨੇ ਹਿੱਸਾ ਖੜਨਾ ਆਪਣਾ ਹਿੱਸਾ ਲੈ ਜੇ, ਮੈਨੂੰ ਆਪਣੀ ਇੱਜ਼ਤ ਪਿਆਰੀ, ਸਿੱਧੀ ਗੱਲ, ਮੈਨੂੰ ਹਿੱਸੇ ਨਹੀਂ ਚਾਹੀਦੇ ਇਹਨਾਂ ਦੇ।
ਕਿੱਦਾਂ ਹਾਂ ਹਿੱਸਾ ਲੈ ਜੇ, ਦੱਸ ਹੱਦ ਹੋ ਗਈ।
ਖੜਨੇ ਤਾਂ ਭਾਬੀ ਲੈ ਜੇ, ਮੈਨੂੰ ਇੱਜ਼ਤ ਤੋਂ ਬਾਅਦ ਹਿੱਸਾ ਨਹੀਂ ਪਿਆਰਾ। ਮੈਂ ਨਹੀਂ ਪੀਣੀ, ਜਾ ਲੈ ਜਾ।
ਹੁਣ ਮੈਂ ਲੈ ਕੇ ਆਈ ਆ।
ਪੀ ਲੈ ਹੁਣ ਚਾਹ, ਤੇ ਕਾਹਦਾ ਗੁੱਸਾ ਵਾ?
ਨਹੀਂ ਚਾਹ ਤੇ ਪੀਵਾਂ ਤੇ ਆ ਵੇਖ, ਸੱਸ ਮਰੀ ਇਹਦੀ, ਆ ਸੁਰਖੀ ਵੇਖ ਇਹਦੀ ਤੇ ਵੇ ਟਿੱਕਾ ਇਹਦਾ।
ਤੇ ਦੱਸ ਮੈਂ ਸੁਹਾਗਣ ਭਾਗਣ ਆ ਤੇ ਮੈਂ ਕਿਉਂ ਨਾ ਲਾਵਾਂ?
ਤੇ ਜਿੱਦਣ ਤੇਰਾ ਸੁਹਾਗਣ ਮਰਨੇ ਪਿਆ, ਉਦਣ ਕਿੱਥੇ ਗਈ ਸੀ ਤੂੰ?
ਮਰਨੇ ਪਿਆ ਸੀ।
ਦੀ ਚਾਹ ਲੈ ਲਓ।
ਉਦਣ ਪੇਕੇ ਵਰਗੀ ਸੀ ਮਾਂ ਉਦੋਂ।
ਚਲ ਅਮਨ, ਤੂੰ ਥੋੜਾ ਘੱਟ ਬੋਲਿਆ ਕਰ।
ਜੀ ਹੁਣ ਇਹਦੇ ਵਿੱਚ ਮੇਰਾ ਕੀ ਕਸੂਰ ਆ?
ਕਸੂਰ ਬਹੁਤ ਤੈਨੂੰ ਵੀ ਪਤਾ ਵਾ ਕਿ ਘਰ 'ਚ ਮੌਤ ਹੋਈ ਆ ਤੇ ਹਾਸੀਆਂ ਥੋੜਾ ਜਿਹਾ ਘੱਟ ਕਰ ਲਓ ਤੁਸੀਂ ਵੀ।
ਨਾ ਚਾਹ ਓਦਾਂ ਤੂੰ ਲੈ ਕੇ ਆਈ ਆ, ਜੇ ਮੈਂ ਹੱਥ ਗਾਂਹ ਕੀਤਾ ਤੇ ਤੂੰ ਪਛਾਣ ਲੱਗ ਗਈ। ਫਿੜੇ ਮੂੰਹ ਤੇਰੀ ਇਹੋ ਜਿਹੀ ਚਾਹ ਦੇਣ ਦਾ ਤੇ ਫਿੜੇ ਮੂੰਹ ਮੇਰੇ ਪੀਣ ਦਾ।
ਦੀਦੀ ਮੈਂ ਜਦੋਂ ਮੋਹਰੇ ਕੀਤੀ ਸੀ ਤੇ ਉਦੋਂ ਤੁਸੀਂ ਫੜੀ ਨਹੀਂ।
ਮੂੰਹ ਤੇ ਤੂੰ ਆਉਣ ਨੂੰ ਚੁੱਕਿਆ ਵਾ, ਪਤਾ ਵੀ ਲੱਗਣਾ ਵੀ ਚਾਹ ਬੇਇੱਜ਼ਤੀ ਕਰਨ ਨੂੰ ਬਿਠਾ ਲਿਆ ਮੈਨੂੰ ਇੱਥੇ।
ਤੇ ਮੈਂ ਤੁਹਾਡੇ ਲਈ ਲੈ ਕੇ ਆਈ ਆ, ਦੱਸ ਪੀ ਲਓ। ਤੁਸੀਂ ਤੇ ਲੜਨ ਦੇ ਬਹਾਨੇ ਲੱਭਦੇ ਰਹਿੰਦੇ ਆ।
ਮੈਂ ਤੇਰੀ ਮਖੌਲਣ ਵਾ। ਆਹੋ, ਮਖੌਲਣ ਹੀ ਸਮਝਿਆ ਇਹਨੂੰ ਮੈਂ, ਇਹਨੇ ਮੈਨੂੰ ਆਪਣੀ।
ਚਲੋ ਚੁੱਪ ਕਰੋ ਯਾਰ, ਬੁਰੇ ਲੱਗੀਦਾ, ਕਿਉਂ ਤਮਾਸ਼ਾ ਡੇ ਲਾਉਣ ਬਾਹਰ?
ਭਾਜੀ ਹੁਣ ਮੈਂ ਨਹੀਂ ਦੇਖਿਆ ਤੇ ਮੈਨੂੰ ਹੁਣ ਭਲਾ ਕੀ ਪਤਾ ਵੀ ਦੀਦੀ ਫੜਨ ਲੱਗੇ ਸੀ ਕਿ ਨਹੀਂ। ਹੁਣ ਚਾਹ ਪੀਣ ਨੂੰ ਹੀ ਲੈ ਕੇ ਆਈ ਮੈਂ।
ਆ ਇੱਥੇ ਇੱਥੇ ਹੋਰ ਬੜੇ ਜਾਣੇ ਆ ਨਾ, ਪਤਾ ਨੀ ਲੱਗਾ ਜਿਹੜਾ।
ਫੜ ਲੈਂਦੇ, ਪੀ ਲੈਂਦੇ। ਤੁਹਾਨੂੰ ਤੇ ਅੱਗੇ ਬਹਾਨਾ ਚਾਹੀਦਾ ਬੋਲਣ ਦਾ, ਸੁਣਾਉਣ ਦਾ ਗੱਲਾਂ।
ਚਲ ਜਾ ਕੁੜੀ, ਤੂੰ ਵੀ ਅੰਦਰ ਜਾ।
ਨਹੀਂ, ਜਿੰਨੀਆਂ ਤੇਰੀ ਮਾਂ ਗੱਲਾਂ ਕਰਕੇ ਗਈ ਓਨੀਆਂ।
ਤੇ ਤੁਸੀਂ ਕਿਹੜਾ ਘੱਟ ਕੀਤੀਆਂ, ਮੈਨੂੰ ਕਿਹੜਾ ਨਹੀਂ ਪਤਾ।
ਉਹ ਤੇ ਕਹਿੰਦੀ ਕੋਈ ਗੱਲ ਨੀ, ਮਰ ਜੇ ਮਰ ਜੇ ਸੁਹਾਗ ਫੇਰ। ਹੁਣ ਚੱਲ ਫੇਰ ਉੱਥੇ ਕਰ ਫੋਨ, ਲੈ ਜਾ ਕਿ ਲੈ ਜਾ।
ਕਿਉਂ, ਮੈਂ ਕਾਹਤੋਂ ਜਾਵਾਂ?
ਜਾਵਾਂ, ਉਦੋਂ ਚਲ ਗਈ ਸੀ।
ਤੁਹਾਡੇ ਨਾਲ ਕਿਹੜਾ ਮੱਥਾ ਲਾਵੇ।
ਮੱਥਾ ਲਾਵੇ, ਮੱਥਾ ਬਗਾਨੋਂ ਕਿਹਨੇ ਲਾਉਣਾ ਆ ਕੇ। ਸੁਣ ਲਈਆਂ ਗੱਲਾਂ।
ਘੱਟ ਤੁਸੀਂ ਕੋਈ ਵੀ ਨਹੀਂਗਾ।
ਮੇਰੇ ਗਲ ਫਾਹ ਪਾਤਾ ਹੀ ਆ, ਗੱਲ ਕੋਈ ਵੀ ਨਹੀਂ ਆ।
ਯਾਰ ਮੈਂ ਫਾਹ ਪਾਇਆ ਵਾ? ਤੂੰ ਤੇ ਮੈਨੂੰ ਹਰ ਗੱਲੇ ਘੜੀਸਦਾ ਰਹਿੰਦਾ ਕਿ ਤੇਰਾ ਕਸੂਰ, ਤੇਰਾ ਕਸੂਰ, ਮੇਰਾ ਕੀ ਕਸੂਰ ਵਾ? ਜੇ ਮਨਪ੍ਰੀਤ ਨਾਲ ਛੱਡਿਆ, ਤੂੰ ਆਪਣੀ ਮਰਜ਼ੀ ਨਾਲ ਛੱਡਿਆ। ਉਦੋਂ ਤੇਰੇ ਗਾੜੀ ਮੈਂ ਹੱਥ ਜੋੜੇ ਕਰਦੇ, ਕਰ ਲੈ ਵਿਆਹ।
ਉਹ ਤੁਹਾਡੇ ਸਾਰੇ ਟੱਬਰ ਦਾ ਸਿਆਪਾ ਕੀਤਾ ਕਿ ਲੜਾਈ ਪਈ ਘਰ 'ਚ, ਕਲੇਸ਼ ਪਿਆ ਵਾ।
ਮੈਂ ਤੈਨੂੰ ਵੱਢਿਆ ਕਿ ਕਰ ਲੈ ਰਿਸ਼ਤਾ ਉਹਦੇ ਨਾਲ, ਬਹੁਤੀ ਗੱਲ ਅੱਡ ਹੋ ਜੀਂ। ਸਾਰੀ ਦੁਨੀਆ ਹੁੰਦੀ ਆਈ ਆ।
ਅੱਡ ਹੋ ਜੀਂ।
ਫੇਰ ਵੀ ਤੂੰ ਵੀ ਸੁਖੀ ਰਹਿੰਦਾ, ਅਸੀਂ ਵੀ ਸੁਖੀ ਰਹਿੰਦੇ।
ਅੱਡ ਮੈਨੂੰ ਹੁਣ ਕਰ ਦੋ, ਮੈਂ ਕੀ ਕਹਿਣਾ ਵਾ, ਤੁਸੀਂ ਸੁਖੀ ਰਹੋ।
ਆ ਹੁਣ ਮਾਂ ਮਰ ਗਈ, ਹੁਣ ਤੈਨੂੰ ਅੱਡ ਕਰ ਦਈਏ।
ਆਹੋ ਤੇ ਉਹ ਬਹਾਨੇ ਤੁਹਾਡੇ ਕਿ ਆਹ ਬਹਾਨਾ, ਆਹ ਬਹਾਨਾ, ਆਹ ਬਹਾਨਾ। ਸਾਰੀ ਉਮਰ ਮੇਰਾ ਹੀ ਜੀਣਾ ਹਰਾਮ ਕਰਤਾ, ਹੁਣ ਬੁੱਢਾ ਹੋ ਗਿਆ ਤੇ ਹੁਣ।
ਦੱਸ, ਮੈਂ ਚਾਹ ਲੈ ਕੇ ਆਈ ਤੇ ਬੰਦਾ ਹੁਣ ਚਾਹ ਹੀ ਪੀ ਲਵੇ। ਕਿੱਦਾਂ ਮੈਨੂੰ ਬੋਲੀ ਜਾਂਦੇ ਉਦਣ ਦੇ, ਪਤਾ ਨਹੀਂ ਮੈਂ ਜਾਣਦੀ ਆ ਕਿ ਕਿੱਦਾਂ ਮੈਂ ਇੰਨੇ ਦਿਨ ਕੱਢੇ ਆ। ਆਹ, ਮੈਂ ਵੀ ਹੁਣ ਮੇਰਾ ਦਿਲ ਕਰਦਾ ਆ ਵੀ ਮੰਮੀ ਨੂੰ ਕਹਿ ਹੀ ਦਵਾਂ ਕਿ ਆ ਕੇ ਮੈਨੂੰ ਲੈ ਜਾਓ। ਇਹਨਾਂ ਨੇ ਤੇ ਹੁਣ ਤੈਅ ਕਰ ਹੀ ਲਿਆ ਆ ਵੀ ਹਾਂ ਹੁਣ ਨਹੀਂ ਰੱਖਣੀ ਮੈਂ। ਕਿੰਨਾ ਮੈਂ ਇਹਨਾਂ ਨਾਲ ਉਦਣ ਦਾ ਕਰਨ ਨੀ, ਪਿੱਛੇ ਪਿੱਛੇ ਫਿਰਨ ਨੀ ਵੀ ਚੱਲ ਮੰਨ ਜੂਗੇ, ਮੰਨ ਜੂਗੇ। ਇਹਨਾਂ ਨੂੰ ਹੈ ਹੀ ਨਹੀਂ ਆ ਮਾਸਾ ਭੋਰਾ ਵੀ। ਮੈਂ ਵੀ ਹੁਣ ਦੱਸ ਕੀ ਕਰਾਂ? ਇੰਨੇ ਦਿਨ ਹੋ ਗਏ ਆ ਏਦਾਂ ਹੀ ਮੈਨੂੰ ਇਹਨਾਂ ਦੇ ਪਿੱਛੇ ਪਿੱਛੇ ਫਿਰਨ ਦੀ। ਹੈਂ, ਅੱਗੇ ਦੀ ਮੈਨੂੰ ਕਿੱਦਾਂ ਬਹਾਨੇ ਲੱਭੀ ਜਾਂਦੇ ਆ, ਪਈ ਜਾਂਦੇ ਆ। ਕੀ ਕਰਾਂ ਹੁਣ ਮੈਂ ਦੱਸ? ਹੁਣ ਜੇ ਬੰਦਾ ਬਦਲਣ ਡਿਆ ਆ ਤੇ ਹੁਣ ਤੁਸੀਂ ਵੀ ਅੱਗੋਂ ਥੋੜਾ ਜਿਹਾ ਕਰੋ ਨਾ। ਇਹ ਥੋੜੀ ਆ ਕਿ ਹੁਣ ਚੱਲ ਮੈਨੂੰ ਹੋ ਗਿਆ ਆਪਣੀ ਗਲਤੀ ਦਾ ਅਹਿਸਾਸ। ਇੰਨਾ ਤੇ ਮੈਂ ਆਪਣੇ ਆਪ ਨੂੰ ਬਦਲਣ ਨੀ ਆ। ਹੁਣ ਇਹੀ ਨਹੀਂ ਕੋਈ ਅੱਗੋਂ ਹੱਥ ਪੱਲਾ ਫੜਾਉਂਦੇ ਤੇ ਕੀ ਫਾਇਦਾ ਫਿਰ ਇੱਥੇ ਰਹਿਣ ਦਾ। ਮੰਮੀ ਨੂੰ ਫੋਨ ਕਰਨਾ, ਕਹਿਣਾ ਲੈ ਜਾਓ ਮੈਨੂੰ ਇੱਥੋਂ ਆ ਕੇ, ਮੈਂ ਨਹੀਂ ਰਹਿ ਸਕਦੀ ਹੁਣ। ਉੱਦਾਂ ਵੀ ਹੈ ਕੌਣ ਆ ਇੱਥੇ ਮੇਰਾ? ਉਹ ਦੀਦੀ ਆ, ਉਹ ਖਾਣ ਨੂੰ ਪੈਂਦੀ ਅੱਗੇ, ਉਹਨਾਂ ਨੂੰ ਬੁਲਾਓ ਤੇ ਇਹ ਖਾਣ ਨੂੰ ਪੈਂਦੇ ਆ। ਚਲੀ ਜਾਣਾ ਮੈਂ, ਮੈਂ ਵੀ ਨਹੀਂ ਰਹਿਣਾ।
ਸਾਬੀ, ਲਾ ਵੇ ਫੋਨ ਉਹਨੂੰ, ਕਦੋਂ ਆਉਂਦੀ ਆ, ਆਉਂਦੀ ਵੀ ਆ ਕਿ ਨਹੀਂ, ਕੀ ਕਰਦੀ ਆ ਉੱਥੇ ਹੁਣ? ਕੱਲ ਭੋਗ ਪਿਆ, ਮੈਂ ਇਹਨੂੰ ਕਿਹਾ ਮੇਰੇ ਨਾਲ ਆ ਜਾ, ਚੱਲ ਚੱਲ ਚੱਲ, ਤੁਰੀ ਨੀ ਗੀ।
ਮੰਮੀ, ਮੈਂ ਕੀ ਫੋਨ ਲਾ ਕੇ ਕਵਾਂ? ਹਰੇ 100 ਰਿਸ਼ਤੇਦਾਰਾਂ ਦਾ ਜਾਣਾ ਆਉਣਾ ਵਾ। ਕੀ ਕਵਾਂ ਉਹਨੂੰ ਵੀ ਚੱਲ ਮੇਰੇ ਨਾਲ ਜਾਂ ਆ ਇੱਥੇ?
ਹੁਣ ਤੇ ਮਹੀਨਾ ਖੰਡ ਉਹਨਾਂ ਦੇ ਰਿਸ਼ਤੇਦਾਰਾਂ ਨੇ ਆਉਂਦੇ ਜਾਂਦੇ ਰਹਿਣਾ, ਦੂਰੋਂ ਨੇੜੋਂ ਜਿਹਨੇ ਸੁਣਨਾ ਉਹਨੇ ਤਾਂ ਆਉਣਾ ਹੀ ਆ। ਤਾਂ ਇਹਨੇ ਹੁਣ ਉੱਥੇ ਪੀੜਾ ਪਾ ਕੇ ਬੈਠੀ ਰਹਿਣਾ।
ਤੇ ਮੰਮੀ, ਰਹਿਣ ਦੋ ਹਲੇ ਦੋ ਚਾਰ ਦਿਨ, ਕੋਈ ਗੱਲ ਨਹੀਂ, ਫੇਰ ਕੀ ਆ?
ਤੇ 10 ਦਿਨ ਤਾਂ ਅੱਗੇ ਹੋਏ ਆ, ਤੂੰ ਅੱਗੇ ਪੱਤਾ ਮਾਰ ਕੇ ਚੱਲ ਗਿਆ ਤੇ ਉੱਥੇ ਚੱਲ ਗਿਆ ਵਾ, ਤੇ ਦੱਸਦਾ ਤੂੰ ਕੋਹ ਵਾ ਤੇ ਕਰਦਾ ਤੂੰ ਕੋਹ, ਫੇਰ ਕਹਿੰਦਾ ਮੇਰੀ ਮੰਮੀ ਬੋਲਦੀ ਆ।
ਮੰਮੀ, ਮਾਂ ਮਰੀ ਆ ਅਗਲੀ ਦੀ, ਮੈਂ ਕਿਹੜੇ ਮੂੰਹ ਨਾਲ ਕਵਾਂ? ਪਤਾ ਹੀ ਨਾ ਜਦੋਂ ਮਾਂ ਮਰਦੀ ਕੀ ਵਾਪਰਦਾ ਵਾ।
ਵਾਪਰਦੀ ਹੈ ਪੁੱਤ, ਮੈਨੂੰ ਪਤਾ ਵਾ, ਪਰ ਹੁਣ 10-12 ਦਿਨ ਹੋ ਗਏ ਉਹਨੂੰ ਆਈ ਨੂੰ, ਗਈ ਨੂੰ। ਤੇ ਹੁਣ ਮੇਰੀ ਗੱਲ ਸੁਣ, ਭੋਗ ਪੈ ਗਿਆ, ਹੁਣ ਉਹਨੇ ਉੱਥੇ ਕੀ ਕਰਨਾ ਪੁੱਤ? ਘਰ ਆਪਣੇ ਆਵੇ, ਆਪਣਾ ਘਰ ਵੇਖੇ। ਇੱਥੇ ਵੀ 100 ਜਣਾ ਉਹਦੇ ਕੋਲ ਹੁੰਦਾ ਜਾਂ ਮੈਨੂੰ ਪੁੱਛਦੇ ਵਹੁਟੀ ਆਈ ਕਿ ਨਹੀਂ ਆਈ, ਤੇ ਮੈਂ ਕੀ ਕਵਾਂ ਵੀ ਅਜੇ ਆਈ ਨਹੀਂ ਗੀ।
ਉਹ ਕੋਈ ਗੱਲ ਨਹੀਂ, ਆ ਜੂਗੀ ਮੰਮੀ, ਸਬਰ ਕਰੋ, ਇੱਥੇ ਹੀ ਆਉਣਾ ਉਹਨੇ, ਸਾਰੀ ਉਮਰ ਇੱਥੇ ਹੀ ਰਹਿਣਾ ਵਾ।
ਮੈਂ ਸਾਬੀ ਵੇਖ ਲਿਆ ਕਿੰਨੀ ਉੱਥੇ ਬੇਇੱਜ਼ਤੀ ਉਹਦੀ ਕਰਨ ਡਏ ਭਰਾ ਭਰਜਾਈਆਂ। ਕੀ ਕਰਨਾ ਉੱਥੇ ਰਹਿ ਕੇ, ਹੈਂ? ਉੱਥੇ ਬੇਇੱਜ਼ਤੀ ਕਰਾਉਣੀ ਆ?
ਕੋਈ ਨਹੀਂ, ਭਰਾ ਭਰਜਾਈਆਂ ਬੇਇੱਜ਼ਤੀ ਕਰਦੇ, ਜਿੱਦਾਂ ਪਹਿਲਾਂ ਵਾਪਰਦੀ ਉਹਨਾਂ ਦੇ ਘਰ 'ਚ ਉਦਾਂ ਹੀ ਹੋਣੇ ਆ।
ਵੇ ਤੈਨੂੰ ਤਾਂ ਕੋਈ ਮਹਿਸੂਸ ਹੀ ਨਹੀਂ ਹੁੰਦੀ ਬੇਇੱਜ਼ਤੀ, ਤੂੰ ਤਾਂ ਆਪ ਮੈਨੂੰ ਲੱਗਦਾ ਬੇਸ਼ਰਮੀ ਹੋ ਗਿਆ ਉਹਨਾਂ ਦੇ ਨਾਲ ਹੀ।
ਮੰਮੀ, ਮਾੜੀ ਮੋਟੀ ਤੇ ਅਗਲਿਆਂ ਨੇ ਬੋਲਣਾ ਹੀ ਆ, ਆਪਾਂ ਕਿਹੜਾ ਚੰਗਾ ਕੰਮ ਕੀਤਾ ਹੈ? ਸਿੱਧੇ
ਚੰਗਾ ਤਾਂ ਹੁਣ ਤੂੰ ਇਹ ਵੀ ਨਹੀਂ ਕੀਤਾ ਜਿਹੜਾ ਮੈਨੂੰ ਇੱਕ ਗੱਲ ਫੇਰ ਪੱਤਾ ਮਾਰ ਕੇ ਚੱਲ ਗਿਆ। ਤੇ ਚੱਲ ਤੂੰ ਉੱਥੇ ਗਿਆ, ਤੂੰ ਮੈਨੂੰ ਕਹਿੰਦਾ ਦੋਸਤ ਦਾ ਠਾਕਾ ਆ ਵਾ ਜੋ ਆ, ਹੈ ਤੇ ਕੋਈ ਨਹੀਂ ਜਾਣਾ ਤੂੰ ਉੱਥੇ ਹੀ। ਤੇ ਤੁਸੀਂ ਅਜੇ ਕਿਹੜੇ ਸੁਧਰੇ ਜੇ ਤੁਸੀਂ?
ਮੰਮੀ, ਇਹ ਵੀ ਕੋਈ ਰੱਬ ਦੀ ਹੋਣੀ ਹੋਈ ਆ, ਜੇ ਆਪਾਂ ਗਏ ਆ, ਅੱਗੇ ਮਾਤਾ ਪੂਰੀ ਹੋ ਗਈ ਹੈ, ਜੇ ਲਾ ਲਓ ਆਪਾਂ ਨਾ ਜਾਂਦੇ, ਮਾਤਾ ਇਦਾਂ ਪੂਰੀ ਹੋ ਜਾਂਦੀ, ਸਾਨੂੰ ਕੋਈ ਦੱਸਦਾ ਪੁੱਛਦਾ ਨਾ, ਤੇ ਸੁੱਖ ਦੀ ਇੱਥੇ ਕਿੱਦਾਂ ਟਾਈਮ ਲੰਘਣਾ, ਕੀ ਹਿਸਾਬ ਕਿਤਾਬ ਹੋਣਾ ਸੀ ਇੱਥੇ?
ਤੇ ਜੇ ਬਲਜੀਤ ਉੱਥੇ ਤੁਹਾਨੂੰ ਕਹਿ ਦੂ ਤੁਸੀਂ ਆ ਤੇ ਮਰ ਗਈ, ਤੇ ਫੇਰ ਤੁਹਾਡੇ ਕੀ ਪੱਲੇ ਰਹੂ?
ਉਹ ਨਹੀਂ ਕਹਿੰਦੇ, ਇਦਾਂ ਦੀ ਥੋੜੇ ਉਹਨਾਂ ਦੇ ਦਿਮਾਗ ਆ।
ਉਹਨਾਂ ਦੀ ਜ਼ੁਬਾਨ ਆਪਣੀ ਨੀ ਗੀ। ਤੂੰ ਏਦਾਂ ਕਰ, ਬਹੁਤੀਆਂ ਥੋੜੀਆਂ ਛੱਡ, ਤੂੰ ਉਹਨੂੰ ਲੈ ਕੇ ਆ ਘਰ, ਮੇਰਾ ਨੀ ਜੀ ਲੱਗਦਾ। ਮੂੰਹ ਚੁੱਕ ਚੁੱਕ ਕੇ ਵੇਖਦੀ ਰਹਿੰਦੀ, ਕਦੀ ਉੱਧਰ ਕਦੀ ਉੱਧਰ, ਭਾਵੇਂ ਲੜਦੀਆਂ ਘੋਲਦੀਆਂ, ਪਰ ਮੈਨੂੰ ਇੰਨਾ ਤਾਂ ਹੁੰਦਾ ਨਾ ਵੀ ਘਰ ਬੈਠੀ ਆ। ਮੇਰਾ ਨੀ ਉਹ ਜੀ ਲੱਗਦਾ, ਜਾ ਕੇ ਲੈ ਕੇ ਆ ਉਹਨੂੰ।
ਪਤਾ ਹੀ ਆ ਮੰਮੀ ਮੈਨੂੰ ਕਿੰਨਾ ਕੁ ਜੀ ਨਹੀਂ ਲੱਗਦਾ, ਹੁਣ ਕੰਮ ਨਹੀਂ ਹੁੰਦਾ ਹੋਣਾ।
ਹਾਂ ਹਾਂ, ਕੰਮ ਮੈਂ ਅੱਗੇ ਕਰਦੀ ਨਹੀਂ। ਆਹ ਕਿੱਦਾਂ ਦੀ ਗੱਲ ਕਰਦਾ ਵੀ ਕੰਮ ਨਹੀਂ ਹੁੰਦਾ? ਕੰਮ ਚੱਲ ਨਹੀਂ ਹੁੰਦਾ ਤੇ ਨਹੀਂ ਹੁੰਦਾ, ਮੈਂ ਕਹਿ ਤਾ ਨਹੀਂ ਹੁੰਦਾ। ਜਾ।
ਆ ਤੇ ਫਿਰ ਆ ਜਾਂਦੀ, ਹੋਰ ਰੁਕ ਜਾਓ 2-4 ਦਿਨ, ਲੈ ਆਉਂਗਾ ਕੋਈ ਨਹੀਂ ਮੈਂ।
ਕੋਈ ਨਹੀਂ, 2-4 ਦਿਨ ਦੀ ਨਹੀਂ ਗੱਲ, ਕੱਲ ਨੂੰ ਲੈ ਕੇ ਆ, ਮੈਨੂੰ ਨਹੀਂ ਪਤਾ ਪੁਤਾ, ਲੈ ਕੇ ਆ। ਕੰਮ ਦੀ ਨਹੀਂ ਗੱਲ, ਮੈਨੂੰ ਨਹੀਂ ਦਿਸਦਾ ਘਰ ਕੋਈ ਵੀ, ਖਾਲੀ ਘਰ ਪੈਂਦਾ ਵਾ ਮੈਨੂੰ ਖਾਣ।
ਉਹਨਾਂ ਦਾ ਘਰ ਸੁੰਨਸਾਨ ਹੋਇਆ, ਸਾਡੇ ਕਲੇਸ਼ ਪਿਆ ਜਾਣ ਕੇ ਹੀ।
ਮੇਰੀ ਗੱਲ ਸੁਣ, ਹੁਣ ਉੱਥੇ ਬੈਠੇ ਰਹਿਣਾ ਉਹਨਾਂ ਨੇ? ਦੱਸ ਮੈਨੂੰ।
ਤੇ ਕਹਿਣ ਡਿਆ ਮੈਂ ਲੈ ਆਉਂਗਾ।
ਆਹ ਤੇ ਲੈ ਆ ਕੱਲ ਨੂੰ।
ਮੈਂ ਕਦੋਂ ਕਹਿਣ ਡਿਆ ਉੱਥੇ ਹੀ ਰਹਿਣਾ ਵਾ, ਇੱਥੇ ਹੀ ਆਉਣਾ ਉਹਨੇ।
ਆਹ ਤੇ 2 ਦਿਨ ਰਹਿ ਕੇ ਤੇ ਫਿਰ ਕੀ ਉੱਥੇ ਨੇ ਕਰਨਾ, ਉਹਨੇ ਜੀ ਪਾਣਾ ਵਾ?
ਮੈਂ ਕਿਹਾ ਕਿੰਨੇ ਰਿਸ਼ਤੇਦਾਰ ਆਉਂਦੇ ਆ।
ਆਉਂਦੇ ਰਹਿਣ, ਕੋਈ ਗੱਲ ਨਹੀਂ, ਆ ਗਏ ਹੁਣ ਬਥੇਰੇ, ਭੋਗ ਤੇ ਸਾਰੇ ਰਿਸ਼ਤੇਦਾਰਾਂ ਨੇ ਮਿਲ ਲਿਆ। ਚੰਗਾ, ਤੇ ਤੂੰ ਲੈ ਆ ਹੁਣ।
ਚੰਗਾ ਬਾਬਾ।
ਆਹੋ, ਲੈ ਆ, ਕੰਮ ਦੀ ਨੀ ਕੋਈ ਗੱਲ, ਕੰਮ ਮੈਂ ਕਰ ਲੂੰਗੀ, ਕੰਮ ਨਹੀਂ ਅੜਿਆ ਹੈਗਾ। ਮੈਨੂੰ ਨਹੀਂ ਹੁਣ, ਮੇਰਾ ਜੀ ਨਹੀਂ ਲੱਗਦਾ ਘਰ ਉਹ ਤੋਂ ਬਗੈਰ।
ਚੰਗਾ। ਹਾਂ, ਜੀ ਨਹੀਂ ਲੱਗਦਾ ਇੱਥੇ। ਜਦੋਂ ਇੱਥੇ ਸੀ ਤੇ ਉਦੋਂ ਮਾਣ ਹੀ ਨਹੀਂ, ਦੋਵੇਂ ਇੱਕ ਦੂਜੇ ਨਾਲ ਸਿੰਗ ਫਸਾਉਂਦੀਆਂ, ਉਹ ਉਹਦੇ ਨਾਲ ਤੇ ਉਹ ਉਹਦੇ ਨਾਲ। ਲਾਵਾਂ ਸੁੱਖ ਨੂੰ ਵਾਕਿਆ ਹੀ ਫੋਨ। ਮੰਮੀ ਦਾ ਵੀ ਰੌਲੀ ਪਾਉਣਾ ਸਹੀ ਆ, ਟਾਈਮ ਤੇ ਕਿੰਨਾ ਹੋ ਗਿਆ ਇਹਨੂੰ ਗਈ ਨੂੰ, ਆਉਣਾ ਚਾਹੀਦਾ ਹੁਣ ਯਾਰ।
ਵੇਖ ਲੋ, ਝੱਟ ਹੀ 10 ਦਿਨ ਨਿਕਲ ਗਏ, ਪਤਾ ਹੀ ਨਹੀਂ ਲੱਗਾ। ਕੀ ਕਰ ਲੈਣਾ ਫਿਰ ਹੁਣ? ਤੁਹਾਡੀ ਗੱਲ ਸਹੀ ਹੈ ਕਿ ਮਰਿਆ ਨਾ ਮਰਿਆ ਥੋੜੀ ਜਾਂਦਾ ਵਾ। ਅੱਛਾ, ਨਹੀਂ ਹਟਦੀ ਮੰਮੀ, ਫਿਰ ਤੇ ਮੈਂ ਆ ਜਾਂਦੀ ਆ ਕਿ ਜਦੋਂ ਮੰਮੀ ਗੱਲ ਨੂੰ ਸਮਝਣ ਹੀ ਨਹੀਂ ਡਈ, ਇੱਕੋ ਗੱਲ ਕਰੀ ਜਾਂਦੀ ਆ। ਤੇ ਮੈਂ ਤੇ ਆਖਿਆ ਸੀ ਚੱਲ 2 ਦਿਨ ਹੋਰ ਰਹਿ ਪਊਂਗੀ। ਹਾਂ, ਚਲੋ ਕੋਈ ਗੱਲ ਨਹੀਂ, ਤੁਸੀਂ ਨਾ ਲੈਣ ਆਇਓ, ਮੈਂ ਵੀਰ ਨੂੰ ਵੱਡੇ ਨੂੰ ਕਹਿੰਦੀ ਮੈਨੂੰ ਛੱਡ ਆਉਂਦਾ ਵਾ। ਤੇ ਮੰਮੀ ਨੇ ਇੱਥੇ ਹੋਰ ਮਿਹਣਾ ਬਣਾ ਲੈਣਾ ਈ ਓ ਕਿ ਛੱਡਣ ਵੀ ਇਹ ਗਿਆ, ਮੁੜ ਕੇ ਲੈਣ ਵੀ ਇਹ ਗਿਆ। ਹਾਂ।
ਮੈਂ ਤੇ ਉਦੋਂ ਦੀ ਇਹੀ ਗੱਲ ਸੋਚਣ ਡਈ ਵੀ ਚੱਲ ਤੁਹਾਡਾ ਭਲਾ ਹੋਵੇ, ਤੁਸੀਂ ਮੈਨੂੰ ਬਹਾਨੇ ਨਾਲ ਲੈ ਆਂਦਾ ਤੇ ਚੱਲ ਮੈਂ ਆਪਣੀ ਮਾਂ ਨੂੰ ਜਾਂਦੇ ਵਾਰੀ ਮਿਲ ਲਿਆ। ਹਾਂਜੀ। ਚਲੋ ਕੋਈ ਨੀ, ਫਿਰ ਮੈਂ ਆਉਂਦੀ, ਕਹਿੰਦੀ ਵੀਰ ਨੂੰ ਛੱਡ ਜਾਂਦਾ ਵਾ। ਠੀਕ ਆ। ਤੁਹਾਨੂੰ ਕੀ ਗੱਲ ਹੋਈ ਭਾਬੀ ਜੀ? ਤੁਸੀਂ ਬੜਾ ਮੂੰਹ ਬਣਾਇਆ ਜੇ।
ਕੁਛ ਨੀ ਦੀਦੀ, ਹੋਣਾ ਕੀ ਹੈ।
ਕੀ ਹੋਇਆ ਵਾ ਤਾਂ ਵੀ?
ਤੁਹਾਨੂੰ ਕਿਹੜਾ ਦੀਦੀ ਨਹੀਂ ਪਤਾ ਕਿਸੇ ਗੱਲ ਦਾ।
ਹੁਣ ਫੇਰ ਕੁਛ ਕਹਿਤਾ ਵਾ ਉਹਨਾਂ ਨੇ?
ਦੀਦੀ, ਉਹ ਕਿਹੜੀ ਘੜੀ ਹੁੰਦੀ ਜਦੋਂ ਕੁਛ ਨਹੀਂ ਕਹਿੰਦੇ। ਮੈਂ ਚਾਹ ਲੈ ਕੇ ਗਈ ਸੀਗੀ ਤੇ ਫੇਰ ਅੱਗੇ ਬੋਲਣ ਲੱਗ ਪਏ। ਉਤੋਂ ਬਲਜੀਤ ਦੀਦੀ ਨੀ ਘੱਟ ਕਰਦੀ।
ਕੀ ਕਹਾਂ?
ਇੰਨਾ ਤੇ ਮੈਂ ਹੁਣ ਦੀਦੀ ਕਰਨ ਨੀ ਆ, ਹੁਣ ਦੱਸੋ ਮੈਂ ਹੁਣ ਕੀ ਆਪਣੀ ਜਾਨ ਦੇ ਦੇਵਾਂ? ਫੇਰ ਠੰਡ ਪੈ ਜਾਣੀ ਇਹਨਾਂ ਨੂੰ।
ਜਾਨ ਕੀ ਦੇਣੀ ਆ, ਇੱਕ ਦੀ ਜਾਨ ਗਈ ਆ, ਕੀ ਬਣ ਗਿਆ ਇੱਥੇ। ਹੁਣ ਮੈਂ ਵੀ ਕੀ ਕਵਾਂ ਭਾਬੀ ਜੀ, ਜਿੰਨੇ ਤੁਹਾਨੂੰ ਥਾਂ ਥਾਈਂ ਰੱਖਣਾ ਸੀ ਮਾਂ ਮੇਰੀ ਨੇ, ਜਦੋਂ ਉਹ ਹੀ ਮੁੱਕ ਗਈ ਆ ਤੇ ਫਿਰ ਹੁਣ ਮੈਂ ਕੀ ਕਵਾਂ ਤੁਹਾਨੂੰ। ਇਹਨਾਂ ਨੂੰ ਵੀ ਸਮਝਣਾ ਚਾਹੀਦਾ, ਜੇ 10 ਦਿਨ ਹੋਏ ਆ ਤੇ ਕੀ ਕਰਨ ਡਏ ਆ। ਅੱਗੇ ਇਹਨਾਂ ਦੇ ਕਲੇਸ਼ ਨੇ ਹੀ ਮੇਰੀ ਮਾਂ ਨੂੰ ਲੈ ਲਿਆ ਵਾ। ਨਿੱਤ ਕਲੇਸ਼ ਰੱਖਦੇ ਸੀ ਇਹ ਵੀ।
ਮੈਨੂੰ ਬਸ ਦੀਦੀ ਇਹੀ ਕਹੀ ਜਾਂਦੇ ਉਦਣ ਦੇ ਵੀ ਚੱਲ ਜਾ, ਨਿਕਲ ਜਾ ਘਰੋਂ, ਨਿਕਲ ਜਾ। ਹੁਣ ਕਹਿੰਦੇ ਭੋਗ ਪੈ ਗਿਆ ਤੇ ਹੁਣ ਤੂੰ ਚੱਲ ਜਾ।
ਨਾ ਕਿਉਂ, ਮੇਰਾ ਨੀ ਹਿੱਸਾ ਇਹ ਘਰ 'ਚ? ਮੇਰਾ ਵੀ ਘਰ ਵਾ, ਕਿੱਥੇ ਚਲ ਜਾ ਮੈਂ? ਕਿ ਇੱਕ ਖਾ ਲਈ ਇਹਨਾਂ ਦੇ ਕਲੇਸ਼ ਨੇ, ਹੁਣ ਕਿਸੇ ਹੋਰ ਨੂੰ ਲੈ ਕੇ ਬਹਿਣਾ ਵਾ।
ਕੀ ਕਰਾਂ ਦੀਦੀ, ਮੈਨੂੰ ਤਾਂ ਸੱਚੀ ਸਮਝ ਨਹੀਂ ਲੱਗਣ ਦੀ।
ਰਹਿਣ ਦੋ, ਜਿੱਦਾਂ ਬੋਲਦੇ ਇਗਨੋਰ ਮਾਰੋ ਇਹਨਾਂ ਨੂੰ।
ਕਿੰਨੀਆਂ ਕੁ ਗੱਲਾਂ ਦੀਦੀ ਇਗਨੋਰ ਕਰੀ ਜਾਵਾਂ ਹੁਣ ਮੈਂ? ਮੈਂ ਤਾਂ ਸੱਚੀ ਅੱਜ ਨਾ ਮਨ ਬਣਾ ਹੀ ਲਿਆ ਆ ਵੀ ਮੰਮੀ ਨੂੰ ਫੋਨ ਕਰਦਾ।
ਐਵੇਂ ਦੱਸ।
ਚਲੀ ਜਾਵਾਂ ਮੈਂ, ਇੱਥੇ ਕੀ ਕਰਨਾ ਫਿਰ।
ਉਹ ਨਹੀਂ ਭਾਬੀ ਜੀ, ਹੁਣ ਨਾ ਆ ਗਲਤੀ ਕਰਿਓ। ਅੱਗੇ ਜਿਹੜੀ ਹੋ ਗਈ ਗਲਤੀ ਤੁਹਾਡੇ ਕੋਲ ਹੋ ਗਈ, ਮੁੜ ਕੇ ਇਹਨਾਂ ਨੇ ਹੋਰ ਗੱਲ ਚੁੱਕ ਲੈਣੀ ਜੇ ਫੇਰ।
ਤੇ ਦੀਦੀ ਮੈਂ ਵੀ ਕੀ ਕਰਾਂ ਹੁਣ ਦੱਸੋ?
ਕੀ ਕਰਨਾ, ਮੈਨੂੰ ਵੀ ਤੇ ਇੰਨਾ ਕੁਝ ਸੁਣਾਉਣ ਡੇ, ਮੈਂ ਵੀ ਰਹਿਣ ਹੀ ਡਈ ਇੱਥੇ, ਮੈਂ ਵੀ 10 ਦਿਨ ਕੱਢੇ ਹੀ ਆ ਨਾ।
ਬਹਾਨੇ ਲੱਭਦੇ ਬਸ ਵੀ ਕਿਹੜੀ ਘੜੀ ਇਹਨੂੰ ਕੋਈ ਗੱਲ ਸੁਣਾ ਦਵਾਂ ਮੈਂ।
ਮੇਰੀ ਤੇ ਉਦਣ ਮਾਂ ਮੁੱਕੀ, ਉਦਣ ਵੀ ਇਹ ਮੈਨੂੰ ਘਰੋਂ ਕੱਢਣ ਡੇ, ਉਦਣ ਨੀ ਇਹਨਾਂ ਨੇ ਵੇਖਿਆ ਤੇ। ਚਲ ਕੋਈ ਨੀ ਭਾਬੀ ਜੀ, ਤੁਹਾਡਾ ਵੀ ਘਰ 'ਚ ਹਿੱਸਾ ਵਾ, ਆਪੇ ਮੇਰੇ ਮੰਨੇ ਵੀਰ ਨੇ ਹੌਲੀ ਹੌਲੀ ਸਮਝ ਜਾਣਾ। ਹਜੇ ਉਹ ਤੁਹਾਨੂੰ ਪਤਾ ਉਹਨੂੰ ਥੋੜਾ ਜਿਹਾ ਗੁੱਸਾ ਵਾ ਤੇ ਚੁੱਕਣਾ 'ਚ ਹੈ ਨੀ ਦਿਲ ਦਾ ਮਾੜਾ, ਤੁਹਾਨੂੰ ਪਤਾ ਲੱਗ ਹੀ ਗਿਆ ਵਾ ਉਹਦਾ, ਓਦਾਂ ਮੂੰਹ ਦਾ ਬੜਬੋਲਾ ਵਾ ਉਹ।
ਚੱਲ ਦੀਦੀ ਹਨਾ, ਹੋ ਗਈ ਹੁਣ ਮੇਰੇ ਕੋਲ ਗਲਤੀ। ਹੁਣ ਮੈਨੂੰ ਜਦ ਉਸ ਗੱਲ ਦਾ ਅਹਿਸਾਸ ਆ ਤੇ ਫਿਰ ਇਹਨਾਂ ਨੂੰ ਵੀ ਸਮਝਣਾ ਚਾਹੀਦਾ ਨਾ। ਹੁਣ ਇਕੱਲੇ ਮੇਰੇ ਸਮਝਣ ਨਾਲ ਕੀ ਕਰਨਾ?
ਗੱਲ ਤੇ ਤੁਹਾਡੀ ਵੀ ਠੀਕ ਆ ਵੀ ਸਮਝਣਾ ਤੇ ਚਾਹੀਦਾ। ਹੁਣ ਇੱਕ ਬੰਦਾ ਆਪਣੀ ਵੱਲੋਂ ਪੂਰੀ ਕੋਸ਼ਿਸ਼ ਕਰੇ ਵੀ ਸਾਰਾ ਕੁਝ ਸਹੀ ਕਰਨ ਦੀ, ਦੂਜਾ ਬੰਦਾ ਫੇਰ ਉਹੋ ਜਿਹੀਆਂ ਗੱਲਾਂ ਕਰੀ ਜਾਏ, ਗੱਲ ਤੇ ਗਲਤੀ ਹੈ ਇਹਨਾਂ ਵਾਸਤੇ ਵੀ।
ਤੁਸੀਂ ਨਾ ਹੁਣ ਘਰੋਂ ਪੈਰ ਪੁੱਟਿਓ, ਅੱਗੇ ਤੁਸੀਂ ਇੱਕ ਵਾਰੀ ਪੈਰ ਪੁੱਟ ਲਏ ਨਾ, ਗਲਤੀ ਕੀਤੀ ਨਾ, ਹੁਣ ਨਾ ਇਹ ਕੰਮ ਕਰਿਓ।
ਤੇ ਦੀਦੀ ਕੀ ਕਰਾਂ ਫੇਰ? ਮੈਨੂੰ ਕੁਛ ਨਹੀਂ ਸਮਝ ਲੱਗਣ ਦੀ। ਇੱਦਾਂ ਹੀ ਗੱਲਾਂ ਸੁਣੀ ਜਾਵਾਂ ਮੈਂ ਇਹਨਾਂ ਦੀਆਂ ਹੁਣ ਇੱਥੇ?
ਕੋਈ ਨੀ, ਦੜ ਵੱਟ ਕੇ ਤੁਸੀਂ ਦਿਨ ਕੱਢੋ, ਆਪੇ ਸਾਰਾ ਕੁਝ ਸਹੀ ਹੋ ਜਾਣਾ ਵਾ।
ਤੁਸੀਂ ਤੇ ਚੱਲ ਜਾਣਾ ਦੀਦੀ, ਰਹਿਣਾ ਤੇ ਮੈਨੂੰ ਹੀ ਪੈਣਾ ਇਸ ਘਰ ਦੇ ਵਿੱਚ। ਮੈਨੂੰ ਹੀ ਸੁਣਨੀਆਂ ਪੈਣੀਆਂ ਇਹਨਾਂ ਦੀਆਂ ਗੱਲਾਂ।
ਜਾਂ ਫਿਰ ਤੁਸੀਂ ਵੀ ਜਵਾਬ ਦੇਈ ਜਾਇਓ। ਫਿਰ ਸਿਆਣੇ ਸੱਚ ਹੀ ਆਂਦੇ ਵੀ ਜਿੱਦਾਂ ਦੀ ਖੂਹ 'ਚ ਆਵਾਜ਼ ਦੇਣੀ, ਉਦਾਂ ਦੀ ਬਾਹਰ ਆਉਣੀ। ਫਿਰ ਜਿੱਦਾਂ ਦਾ ਕਹਿਣਗੇ ਉਦਾਂ ਦਾ ਤੁਸੀਂ ਗਾੜੀਓਂ ਜਵਾਬ ਦੇਈ ਜਾਇਓ, ਫਿਰ ਇਹੀ ਹੱਲ ਵਾ।
ਭਾਜੀ ਵੀ ਮੈਨੂੰ ਅੱਗੋਂ ਕਹਿੰਦੇ ਵੀ ਤੂੰ ਵੀ ਘੱਟ ਬੋਲਿਆ ਕਰ। ਹੁਣ ਜਦ ਤੁਸੀਂ ਨੀ ਘੱਟ ਕਰਨ ਦੇ ਤੇ ਫਿਰ ਮੈਂ ਵੀ ਕੁਛ ਨਾ ਕੁਛ ਤੇ ਬੋਲਣਾ ਹੀ ਆ ਨਾ ਅੱਗੇ। ਹੁਣ ਮੈਂ ਵੀ ਕਿੰਨਾ ਕੁ ਚਿਰ ਚੁੱਪ ਰਹਿ ਲਾਂ ਦੀਦੀ? ਮੈਂ ਕਿੰਨਾ ਕੁ ਚਿਰ ਇਹਨਾਂ ਦੀਆਂ ਸੁਣੀ ਜਾਵਾਂ?
ਆਹੋ, ਬੰਦਾ ਕਿਹੜਾ ਅੱਗੋਂ ਗੂੰਗਾ ਹੁੰਦਾ ਵਾ। ਇਹ ਪਤਾ ਨੀ ਇਹਨਾਂ ਦੇ ਦਿਮਾਗਾਂ ਨੂੰ ਕੀ ਹੋ ਗਿਆ। ਤਾਂ ਮੈਂ ਇੰਨੀ ਮੇਰੀ ਪੜ੍ਹੀ ਲਿਖੀ ਫੈਮਿਲੀ, ਪਰ ਕੰਮ ਸਾਰੇ ਅਨਪੜ੍ਹਾਂ ਵਾਲੇ ਕਰਦੇ ਆ।